ਵਿਧਾਨ ਸਭਾ ਹਲਕਾ ਅੰਮ੍ਰਿਤਸਰ ਉੱਤਰੀ ਵਿੱਚ ਇੱਕ ਆਗੂ ਦੇਖ ਰਿਹਾ ਵੱਡੇ ਸੁਪਨੇ, ਸ਼ਹਿਰ ਵਿੱਚ ਲਗਾਏ ਆਪਣੀ ਫੋਟੋ ਵਾਲੇ ਫਲੈਕਸ ਬੋਰਡ, ਚੋਣਾਂ ਜਿੱਤਣ ਦੀ ਜਤਾਈ ਇੱਛਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV। Amritsar ਦੇ ਵਿਧਾਨ ਸਭਾ ਹਲਕਾ ਉੱਤਰੀ ਦੇ ਵਿੱਚ ਕੁਝ ਆਗੂ ਵੱਡੇ ਸੁਪਨੇ ਦੇਖ ਰਹੇ ਨੇ। ਇਹ ਆਗੂ ਦੋਵਾਂ ਸੱਤਾਧਾਰੀ ਅਤੇ ਗੈਰ ਸੱਤਾਧਾਰੀ ਦੋਵਾਂ ਪਾਰਟੀਆਂ ਦੇ ਨਾਲ ਸੰਬੰਧਿਤ ਨੇ। ਦੱਸ ਦਈਏ ਕਿ ਜਿਵੇਂ ਹੀ ਅੰਮ੍ਰਿਤਸਰ ਉੱਤਰੀ ਹਲਕੇ ਦੇ ਸਾਬਕਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਆਮ ਆਦਮੀ ਪਾਰਟੀ ਨੇ ਮੁਅੱਤਲ ਕੀਤਾ, ਉੱਤਰੀ ਹਲਕੇ ਦੇ ਨਾਲ ਸੰਬੰਧਿਤ ਇੱਕ ਆਗੂ, ਜਿਸ ਦਾ ਕੱਦ ਇੰਨਾ ਵੱਡਾ ਵੀ ਨਹੀਂ ਹੈ, ਉਸਨੇ ਜਨਤਾ ਵਿੱਚ ਜਾ ਕੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਪਾਰਟੀ ਜਲਦੀ ਹੀ ਉਹਨਾਂ ਨੂੰ ਉੱਤਰੀ ਹਲਕੇ ਤੋਂ ਨਵਾਂ ਉਮੀਦਵਾਰ ਐਲਾਨ ਕਰੇਗੀ। ਉਹਨਾਂ ਨੂੰ ਲੰਬੇ ਸਮੇਂ ਤੋਂ ਪਾਰਟੀ ਵੱਲੋਂ ਉਮੀਦਵਾਰ ਨਹੀਂ ਬਣਾਇਆ ਗਿਆ, ਪਰ ਉਸਨੇ ਆਪਣੇ ਨਜ਼ਦੀਕੀਆਂ ਨੂੰ ਇਹ ਦੱਸਿਆ ਸੀ ਕਿ ਪਾਰਟੀ ਜਲਦੀ ਹੀ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ। ਪਰ ਨਾ ਤਾਂ ਪਾਰਟੀ ਨੇ ਹੁਣ ਤੱਕ ਇਸ ਆਗੂ ਨੂੰ ਕੋਈ ਅਜਿਹੀ ਪੇਸ਼ਕਸ਼ ਦਿੱਤੀ ਹੈ ਤੇ ਨਾ ਹੀ ਉਹਨਾਂ ਨੂੰ ਵਿਧਾਇਕ ਅਹੁਦੇ ਲਈ ਉਮੀਦਵਾਰ ਐਲਾਨਿਆ ਗਿਆ। ਪਰ ਹੁਣ ਵੱਡੇ ਸੁਪਨੇ ਦੇਖ ਰਹੇ ਇਸ ਆਗੂ ਨੇ ਲਗਭਗ ਪੂਰੇ ਸ਼ਹਿਰ ਦੇ ਵਿੱਚ ਆਪਣੀ ਫੋਟੋ ਵਾਲੇ ਫਲੈਕਸ ਬੋਰਡ ਲਗਾ ਲਏ ਸਨ। ਬੋਰਡ ਲਗਾਉਂਦੇ ਹੀ ਰਾਜਨੀਤਿਕ ਗਲਿਆਰਿਆਂ ਵਿੱਚ ਇਹ ਵੀ ਚਰਚਾ ਸ਼ੁਰੂ ਹੋ ਗਈ। ਇਹ ਸੋਚਿਆ ਜਾ ਰਿਹਾ ਸੀ ਕਿ ਜੇਕਰ ਬੋਰਡਾਂ ਉੱਤੇ ਇੰਨਾ ਪੈਸਾ ਖਰਚ ਕੀਤਾ ਗਿਆ ਹੈ ਤਾਂ ਨੇਤਾ ਨੂੰ ਪਾਰਟੀ ਤੋਂ ਕੋਈ ਸੰਕੇਤ ਜ਼ਰੂਰ ਮਿਲਿਆ ਹੋਵੇਗਾ। ਪਰ ਸਮਾਂ ਬੀਤਣ ਦੇ ਬਾਅਦ ਇਸ ਨੇਤਾ ਦੀਆਂ ਗੱਲਾਂ ਨੂੰ ਲੈ ਕੇ ਖੋਦਿਆ ਪਹਾੜ ਨਿਕਲਿਆ ਚੂਹਾ ਵਾਲੀ ਕਹਾਵਤ ਬਿਲਕੁਲ ਸਹੀ ਸਾਬਤ ਹੋਈ। ਇੰਨਾ ਹੀ ਨਹੀਂ, ਇਸ ਸੱਤਾਧਾਰੀ ਨੇਤਾ ਤੋਂ ਇਲਾਵਾ ਇੱਕ ਹੋਰ ਨੌਜਵਾਨ ਨੇਤਾ ਵੀ ਉੱਤਰੀ ਹਲਕੇ ਤੋਂ ਚੋਣ ਲੜਨ ਦਾ ਇੱਛੁਕ ਹੈ, ਪਰ ਇਹ ਨੌਜਵਾਨ ਨੇਤਾ ਇੱਕ ਗੈਰ ਸੱਤਾਧਾਰੀ ਪਾਰਟੀ ਦੇ ਨਾਲ ਸੰਬੰਧਿਤ ਹੈ। ਦੱਸ ਦਈਏ ਕਿ ਇਸ ਨੌਜਵਾਨ ਨੇ ਆਪਣੀ ਪਾਰਟੀ ਦੇ ਯੂਥ ਵਿੰਗ ਦਾ ਸੂਬਾ ਪ੍ਰਧਾਨ ਬਣਨ ਦੀ ਵੀ ਯੋਜਨਾ ਬਣਾਈ ਸੀ, ਪਰ ਉਸ ਦਾ ਸੁਪਨਾ ਚਕਨਾਚੂਰ ਹੋ ਗਿਆ। ਨੌਜਵਾਨ ਨੇਤਾ ਦੇ ਰਾਜਨੀਤਿਕ ਗੁਰੂ ਨੇ ਵੀ ਉਸ ਨੂੰ ਯੂਥ ਪ੍ਰਧਾਨ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਸ ਦੇ ਯਤਨ ਵਿਅਰਥ ਹੀ ਰਹੇ। ਦਰਅਸਲ ਇਹ ਨੇਤਾ ਆਪਣੇ ਗੁਰੂ ਦੇ ਨਾਲ ਕਿਸੇ ਹੋਰ ਪਾਰਟੀ ਤੋਂ ਨਵੀਂ ਪਾਰਟੀ ਵਿੱਚ ਆਇਆ ਸੀ, ਜਿਸ ਕਾਰਨ ਉਸ ਨੂੰ ਕਈ ਵਿਰੋਧਾਂ ਦਾ ਸਾਹਮਣਾ ਵੀ ਕਰਨਾ ਪਿਆ। ਹੁਣ ਵੀ ਪਾਰਟੀ ਦੇ ਕੁਝ ਪ੍ਰਭਾਵਸ਼ਾਲੀ ਨੇਤਾ ਇਸ ਨੇਤਾ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਹੁਣ ਇਸ ਨੌਜਵਾਨ ਆਗੂ ਨੂੰ ਵੀ ਇਹ ਅਹਿਸਾਸ ਹੋ ਗਿਆ ਹੈ, ਇਸ ਲਈ ਉਸਨੇ ਪਹਿਲਾਂ ਹੀ ਇੱਕ ਹੋਰ ਕਿਸ਼ਤੀ ਲਈ ਤਿਆਰੀ ਕਰ ਲਈ ਹੈ, ਤਾਂ ਜੋ ਜੇਕਰ ਇਸ ਪਾਰਟੀ ਵਿੱਚ ਸਭ ਕੁਝ ਠੀਕ ਨਾ ਹੋਇਆ ਤਾਂ ਉਹ ਆਖਰੀ ਸਮੇਂ ਵਿੱਚ ਕਿਸੇ ਹੋਰ ਪਾਰਟੀ ਵਿੱਚ ਜਾ ਸਕਦਾ ਹੈ ਅਤੇ ਟਿਕਟ ਪ੍ਰਾਪਤ ਕਰ ਸਕਦਾ ਹੈ। ਦੋ ਕਿਸ਼ਤੀਆਂ ਤੇ ਸਵਾਰ ਹੋਣ ਵਾਲੇ ਇਸ ਨੌਜਵਾਨ ਆਗੂ ਬਾਰੇ ਵੀ DainikSavera ਵੱਲੋਂ ਜਲਦੀ ਹੀ ਖੁਲਾਸਾ ਕੀਤਾ ਜਾਵੇਗਾ। ਵਿਧਾਨ ਸਭਾ ਹਲਕਾ ਅੰਮ੍ਰਿਤਸਰ ਉੱਤਰੀ ਵਿੱਚ ਇੱਕ ਆਗੂ ਦੇਖ ਰਿਹਾ ਵੱਡੇ ਸੁਪਨੇ, ਸ਼ਹਿਰ ਵਿੱਚ ਲਗਾਏ ਆਪਣੀ ਫੋਟੋ ਵਾਲੇ ਫਲੈਕਸ ਬੋਰਡ, ਚੋਣਾਂ ਜਿੱਤਣ ਦੀ ਜਤਾਈ ਇੱਛਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ। ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera TV। Amritsar ਦੇ ਵਿਧਾਨ ਸਭਾ ਹਲਕਾ ਉੱਤਰੀ ਦੇ ਵਿੱਚ ਕੁਝ ਆਗੂ ਵੱਡੇ ਸੁਪਨੇ ਦੇਖ ਰਹੇ ਨੇ। ਇਹ ਆਗੂ ਦੋਵਾਂ ਸੱਤਾਧਾਰੀ ਅਤੇ ਗੈਰ ਸੱਤਾਧਾਰੀ ਦੋਵਾਂ ਪਾਰਟੀਆਂ ਦੇ ਨਾਲ ਸੰਬੰਧਿਤ ਨੇ। ਦੱਸ ਦਈਏ ਕਿ ਜਿਵੇਂ ਹੀ ਅੰਮ੍ਰਿਤਸਰ ਉੱਤਰੀ ਹਲਕੇ ਦੇ ਸਾਬਕਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਆਮ ਆਦਮੀ ਪਾਰਟੀ ਨੇ ਮੁਅੱਤਲ ਕੀਤਾ, ਉੱਤਰੀ ਹਲਕੇ ਦੇ ਨਾਲ ਸੰਬੰਧਿਤ ਇੱਕ ਆਗੂ, ਜਿਸ ਦਾ ਕੱਦ ਇੰਨਾ ਵੱਡਾ ਵੀ ਨਹੀਂ ਹੈ, ਉਸਨੇ ਜਨਤਾ ਵਿੱਚ ਜਾ ਕੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਪਾਰਟੀ ਜਲਦੀ ਹੀ ਉਹਨਾਂ ਨੂੰ ਉੱਤਰੀ ਹਲਕੇ ਤੋਂ ਨਵਾਂ ਉਮੀਦਵਾਰ ਐਲਾਨ ਕਰੇਗੀ। ਉਹਨਾਂ ਨੂੰ ਲੰਬੇ ਸਮੇਂ ਤੋਂ ਪਾਰਟੀ ਵੱਲੋਂ ਉਮੀਦਵਾਰ ਨਹੀਂ ਬਣਾਇਆ ਗਿਆ, ਪਰ ਉਸਨੇ ਆਪਣੇ ਨਜ਼ਦੀਕੀਆਂ ਨੂੰ ਇਹ ਦੱਸਿਆ ਸੀ ਕਿ ਪਾਰਟੀ ਜਲਦੀ ਹੀ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ। ਪਰ ਨਾ ਤਾਂ ਪਾਰਟੀ ਨੇ ਹੁਣ ਤੱਕ ਇਸ ਆਗੂ ਨੂੰ ਕੋਈ ਅਜਿਹੀ ਪੇਸ਼ਕਸ਼ ਦਿੱਤੀ ਹੈ ਤੇ ਨਾ ਹੀ ਉਹਨਾਂ ਨੂੰ ਵਿਧਾਇਕ ਅਹੁਦੇ ਲਈ ਉਮੀਦਵਾਰ ਐਲਾਨਿਆ ਗਿਆ। ਪਰ ਹੁਣ ਵੱਡੇ ਸੁਪਨੇ ਦੇਖ ਰਹੇ ਇਸ ਆਗੂ ਨੇ ਲਗਭਗ ਪੂਰੇ ਸ਼ਹਿਰ ਦੇ ਵਿੱਚ ਆਪਣੀ ਫੋਟੋ ਵਾਲੇ ਫਲੈਕਸ ਬੋਰਡ ਲਗਾ ਲਏ ਸਨ। ਬੋਰਡ ਲਗਾਉਂਦੇ ਹੀ ਰਾਜਨੀਤਿਕ ਗਲਿਆਰਿਆਂ ਵਿੱਚ ਇਹ ਵੀ ਚਰਚਾ ਸ਼ੁਰੂ ਹੋ ਗਈ। ਇਹ ਸੋਚਿਆ ਜਾ ਰਿਹਾ ਸੀ ਕਿ ਜੇਕਰ ਬੋਰਡਾਂ ਉੱਤੇ ਇੰਨਾ ਪੈਸਾ ਖਰਚ ਕੀਤਾ ਗਿਆ ਹੈ ਤਾਂ ਨੇਤਾ ਨੂੰ ਪਾਰਟੀ ਤੋਂ ਕੋਈ ਸੰਕੇਤ ਜ਼ਰੂਰ ਮਿਲਿਆ ਹੋਵੇਗਾ। ਪਰ ਸਮਾਂ ਬੀਤਣ ਦੇ ਬਾਅਦ ਇਸ ਨੇਤਾ ਦੀਆਂ ਗੱਲਾਂ ਨੂੰ ਲੈ ਕੇ ਖੋਦਿਆ ਪਹਾੜ ਨਿਕਲਿਆ ਚੂਹਾ ਵਾਲੀ ਕਹਾਵਤ ਬਿਲਕੁਲ ਸਹੀ ਸਾਬਤ ਹੋਈ। ਇੰਨਾ ਹੀ ਨਹੀਂ, ਇਸ ਸੱਤਾਧਾਰੀ ਨੇਤਾ ਤੋਂ ਇਲਾਵਾ ਇੱਕ ਹੋਰ ਨੌਜਵਾਨ ਨੇਤਾ ਵੀ ਉੱਤਰੀ ਹਲਕੇ ਤੋਂ ਚੋਣ ਲੜਨ ਦਾ ਇੱਛੁਕ ਹੈ, ਪਰ ਇਹ ਨੌਜਵਾਨ ਨੇਤਾ ਇੱਕ ਗੈਰ ਸੱਤਾਧਾਰੀ ਪਾਰਟੀ ਦੇ ਨਾਲ ਸੰਬੰਧਿਤ ਹੈ। ਦੱਸ ਦਈਏ ਕਿ ਇਸ ਨੌਜਵਾਨ ਨੇ ਆਪਣੀ ਪਾਰਟੀ ਦੇ ਯੂਥ ਵਿੰਗ ਦਾ ਸੂਬਾ ਪ੍ਰਧਾਨ ਬਣਨ ਦੀ ਵੀ ਯੋਜਨਾ ਬਣਾਈ ਸੀ, ਪਰ ਉਸ ਦਾ ਸੁਪਨਾ ਚਕਨਾਚੂਰ ਹੋ ਗਿਆ। ਨੌਜਵਾਨ ਨੇਤਾ ਦੇ ਰਾਜਨੀਤਿਕ ਗੁਰੂ ਨੇ ਵੀ ਉਸ ਨੂੰ ਯੂਥ ਪ੍ਰਧਾਨ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਸ ਦੇ ਯਤਨ ਵਿਅਰਥ ਹੀ ਰਹੇ। ਦਰਅਸਲ ਇਹ ਨੇਤਾ ਆਪਣੇ ਗੁਰੂ ਦੇ ਨਾਲ ਕਿਸੇ ਹੋਰ ਪਾਰਟੀ ਤੋਂ ਨਵੀਂ ਪਾਰਟੀ ਵਿੱਚ ਆਇਆ ਸੀ, ਜਿਸ ਕਾਰਨ ਉਸ ਨੂੰ ਕਈ ਵਿਰੋਧਾਂ ਦਾ ਸਾਹਮਣਾ ਵੀ ਕਰਨਾ ਪਿਆ। ਹੁਣ ਵੀ ਪਾਰਟੀ ਦੇ ਕੁਝ ਪ੍ਰਭਾਵਸ਼ਾਲੀ ਨੇਤਾ ਇਸ ਨੇਤਾ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਹੁਣ ਇਸ ਨੌਜਵਾਨ ਆਗੂ ਨੂੰ ਵੀ ਇਹ ਅਹਿਸਾਸ ਹੋ ਗਿਆ ਹੈ, ਇਸ ਲਈ ਉਸਨੇ ਪਹਿਲਾਂ ਹੀ ਇੱਕ ਹੋਰ ਕਿਸ਼ਤੀ ਲਈ ਤਿਆਰੀ ਕਰ ਲਈ ਹੈ, ਤਾਂ ਜੋ ਜੇਕਰ ਇਸ ਪਾਰਟੀ ਵਿੱਚ ਸਭ ਕੁਝ ਠੀਕ ਨਾ ਹੋਇਆ ਤਾਂ ਉਹ ਆਖਰੀ ਸਮੇਂ ਵਿੱਚ ਕਿਸੇ ਹੋਰ ਪਾਰਟੀ ਵਿੱਚ ਜਾ ਸਕਦਾ ਹੈ ਅਤੇ ਟਿਕਟ ਪ੍ਰਾਪਤ ਕਰ ਸਕਦਾ ਹੈ। ਦੋ ਕਿਸ਼ਤੀਆਂ ਤੇ ਸਵਾਰ ਹੋਣ ਵਾਲੇ ਇਸ ਨੌਜਵਾਨ ਆਗੂ ਬਾਰੇ ਵੀ DainikSavera ਵੱਲੋਂ ਜਲਦੀ ਹੀ ਖੁਲਾਸਾ ਕੀਤਾ ਜਾਵੇਗਾ। ਵਿਧਾਨ ਸਭਾ ਹਲਕਾ ਅੰਮ੍ਰਿਤਸਰ ਉੱਤਰੀ ਵਿੱਚ ਇੱਕ ਆਗੂ ਦੇਖ ਰਿਹਾ ਵੱਡੇ ਸੁਪਨੇ।
ਸ਼ਹਿਰ ਵਿੱਚ ਲਗਾਏ ਆਪਣੀ ਫੋਟੋ ਵਾਲੇ ਫਲੈਕਸ ਬੋਰਡ, ਚੋਣਾਂ ਜਿੱਤਣ ਦੀ ਜਤਾਈ ਇੱਛਾ। DainikSavera ਜਲਦੀ ਕਰੇਗਾ ਹੋਰ ਵੱਡੇ ਖੁਲਾਸੇ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV। Amritsar ਦੇ ਵਿਧਾਨ ਸਭਾ ਹਲਕਾ ਉੱਤਰੀ ਦੇ ਵਿੱਚ ਕੁਝ ਆਗੂ ਵੱਡੇ ਸੁਪਨੇ ਦੇਖ ਰਹੇ ਨੇ। ਇਹ ਆਗੂ ਦੋਵਾਂ ਸੱਤਾਧਾਰੀ ਅਤੇ ਗੈਰ ਸੱਤਾਧਾਰੀ ਦੋਵਾਂ ਪਾਰਟੀਆਂ ਦੇ ਨਾਲ ਸੰਬੰਧਿਤ ਨੇ। ਦੱਸ ਦਈਏ ਕਿ ਜਿਵੇਂ ਹੀ ਅੰਮ੍ਰਿਤਸਰ ਉੱਤਰੀ ਹਲਕੇ ਦੇ ਸਾਬਕਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਆਮ ਆਦਮੀ ਪਾਰਟੀ ਨੇ ਮੁਅੱਤਲ ਕੀਤਾ, ਉੱਤਰੀ ਹਲਕੇ ਦੇ ਨਾਲ ਸੰਬੰਧਿਤ ਇੱਕ ਆਗੂ, ਜਿਸ ਦਾ ਕੱਦ ਇੰਨਾ ਵੱਡਾ ਵੀ ਨਹੀਂ ਹੈ, ਉਸਨੇ ਜਨਤਾ ਵਿੱਚ ਜਾ ਕੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਪਾਰਟੀ ਜਲਦੀ ਹੀ ਉਹਨਾਂ ਨੂੰ ਉੱਤਰੀ ਹਲਕੇ ਤੋਂ ਨਵਾਂ ਉਮੀਦਵਾਰ ਐਲਾਨ ਕਰੇਗੀ। ਉਹਨਾਂ ਨੂੰ ਲੰਬੇ ਸਮੇਂ ਤੋਂ ਪਾਰਟੀ ਵੱਲੋਂ ਉਮੀਦਵਾਰ ਨਹੀਂ ਬਣਾਇਆ ਗਿਆ, ਪਰ ਉਸਨੇ ਆਪਣੇ ਨਜ਼ਦੀਕੀਆਂ ਨੂੰ ਇਹ ਦੱਸਿਆ ਸੀ ਕਿ ਪਾਰਟੀ ਜਲਦੀ ਹੀ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ। ਪਰ ਨਾ ਤਾਂ ਪਾਰਟੀ ਨੇ ਹੁਣ ਤੱਕ ਇਸ ਆਗੂ ਨੂੰ ਕੋਈ ਅਜਿਹੀ ਪੇਸ਼ਕਸ਼ ਦਿੱਤੀ ਹੈ ਤੇ ਨਾ ਹੀ ਉਹਨਾਂ ਨੂੰ ਵਿਧਾਇਕ ਅਹੁਦੇ ਲਈ ਉਮੀਦਵਾਰ ਐਲਾਨਿਆ ਗਿਆ। ਪਰ ਹੁਣ ਵੱਡੇ ਸੁਪਨੇ ਦੇਖ ਰਹੇ ਇਸ ਆਗੂ ਨੇ ਲਗਭਗ ਪੂਰੇ ਸ਼ਹਿਰ ਦੇ ਵਿੱਚ ਆਪਣੀ ਫੋਟੋ ਵਾਲੇ ਫਲੈਕਸ ਬੋਰਡ ਲਗਾ ਲਏ ਸਨ। ਬੋਰਡ ਲਗਾਉਂਦੇ ਹੀ ਰਾਜਨੀਤਿਕ ਗਲਿਆਰਿਆਂ ਵਿੱਚ ਇਹ ਵੀ ਚਰਚਾ ਸ਼ੁਰੂ ਹੋ ਗਈ। ਇਹ ਸੋਚਿਆ ਜਾ ਰਿਹਾ ਸੀ ਕਿ ਜੇਕਰ ਬੋਰਡਾਂ ਉੱਤੇ ਇੰਨਾ ਪੈਸਾ ਖਰਚ ਕੀਤਾ ਗਿਆ ਹੈ ਤਾਂ ਨੇਤਾ ਨੂੰ ਪਾਰਟੀ ਤੋਂ ਕੋਈ ਸੰਕੇਤ ਜ਼ਰੂਰ ਮਿਲਿਆ ਹੋਵੇਗਾ। ਪਰ ਸਮਾਂ ਬੀਤਣ ਦੇ ਬਾਅਦ ਇਸ ਨੇਤਾ ਦੀਆਂ ਗੱਲਾਂ ਨੂੰ ਲੈ ਕੇ ਖੋਦਿਆ ਪਹਾੜ ਨਿਕਲਿਆ ਚੂਹਾ ਵਾਲੀ ਕਹਾਵਤ ਬਿਲਕੁਲ ਸਹੀ ਸਾਬਤ ਹੋਈ। ਇੰਨਾ ਹੀ ਨਹੀਂ, ਇਸ ਸੱਤਾਧਾਰੀ ਨੇਤਾ ਤੋਂ ਇਲਾਵਾ ਇੱਕ ਹੋਰ ਨੌਜਵਾਨ ਨੇਤਾ ਵੀ ਉੱਤਰੀ ਹਲਕੇ ਤੋਂ ਚੋਣ ਲੜਨ ਦਾ ਇੱਛੁਕ ਹੈ, ਪਰ ਇਹ ਨੌਜਵਾਨ ਨੇਤਾ ਇੱਕ ਗੈਰ ਸੱਤਾਧਾਰੀ ਪਾਰਟੀ ਦੇ ਨਾਲ ਸੰਬੰਧਿਤ ਹੈ। ਦੱਸ ਦਈਏ ਕਿ ਇਸ ਨੌਜਵਾਨ ਨੇ ਆਪਣੀ ਪਾਰਟੀ ਦੇ ਯੂਥ ਵਿੰਗ ਦਾ ਸੂਬਾ ਪ੍ਰਧਾਨ ਬਣਨ ਦੀ ਵੀ ਯੋਜਨਾ ਬਣਾਈ ਸੀ, ਪਰ ਉਸ ਦਾ ਸੁਪਨਾ ਚਕਨਾਚੂਰ ਹੋ ਗਿਆ। ਨੌਜਵਾਨ ਨੇਤਾ ਦੇ ਰਾਜਨੀਤਿਕ ਗੁਰੂ ਨੇ ਵੀ ਉਸ ਨੂੰ ਯੂਥ ਪ੍ਰਧਾਨ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਸ ਦੇ ਯਤਨ ਵਿਅਰਥ ਹੀ ਰਹੇ। ਦਰਅਸਲ ਇਹ ਨੇਤਾ ਆਪਣੇ ਗੁਰੂ ਦੇ ਨਾਲ ਕਿਸੇ ਹੋਰ ਪਾਰਟੀ ਤੋਂ ਨਵੀਂ ਪਾਰਟੀ ਵਿੱਚ ਆਇਆ ਸੀ, ਜਿਸ ਕਾਰਨ ਉਸ ਨੂੰ ਕਈ ਵਿਰੋਧਾਂ ਦਾ ਸਾਹਮਣਾ ਵੀ ਕਰਨਾ ਪਿਆ। ਹੁਣ ਵੀ ਪਾਰਟੀ ਦੇ ਕੁਝ ਪ੍ਰਭਾਵਸ਼ਾਲੀ ਨੇਤਾ ਇਸ ਨੇਤਾ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਹੁਣ ਇਸ ਨੌਜਵਾਨ ਆਗੂ ਨੂੰ ਵੀ ਇਹ ਅਹਿਸਾਸ ਹੋ ਗਿਆ ਹੈ, ਇਸ ਲਈ ਉਸਨੇ ਪਹਿਲਾਂ ਹੀ ਇੱਕ ਹੋਰ ਕਿਸ਼ਤੀ ਲਈ ਤਿਆਰੀ ਕਰ ਲਈ ਹੈ, ਤਾਂ ਜੋ ਜੇਕਰ ਇਸ ਪਾਰਟੀ ਵਿੱਚ ਸਭ ਕੁਝ ਠੀਕ ਨਾ ਹੋਇਆ ਤਾਂ ਉਹ ਆਖਰੀ ਸਮੇਂ ਵਿੱਚ ਕਿਸੇ ਹੋਰ ਪਾਰਟੀ ਵਿੱਚ ਜਾ ਸਕਦਾ ਹੈ ਅਤੇ ਟਿਕਟ ਪ੍ਰਾਪਤ ਕਰ ਸਕਦਾ ਹੈ। ਦੋ ਕਿਸ਼ਤੀਆਂ ਤੇ ਸਵਾਰ ਹੋਣ ਵਾਲੇ ਇਸ ਨੌਜਵਾਨ ਆਗੂ ਬਾਰੇ ਵੀ DainikSavera ਵੱਲੋਂ ਜਲਦੀ ਹੀ ਖੁਲਾਸਾ ਕੀਤਾ ਜਾਵੇਗਾ।